ਹਾਂਜੀ ਸਰ ਜੀ, ਅੱਜ ਕੈਂਪ ਲਗਾਇਆ ਹੈ, ਕਿੰਨੇ ਕਿੰਨੇ ਲੋਕਾਂ ਨੇ ਖੂਨਦਾਨ ਕੀਤਾ ਤੇ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਨੇ ਬੜੀ ਮਿਹਰ ਕੀਤੀ ਏ। ਸਾਡੇ ਮਹਾਂਪੁਰਖ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਉਹਨਾਂ ਦਾ ਇੱਕ ਨਿਵੇਕਲਾ ਉਪਰਾਲਾ ਸੀ ਕਿ ਬੀਬੀ ਕੋਲਾਂ ਜੀ ਚੈਰੀਟੇਬਲ ਹਸਪਤਾਲ ਵੱਲੋਂ ਵਿਸ਼ੇਸ਼ ਖੂਨਦਾਨ ਕੈਂਪ ਜਿਹੜਾ ਅੱਜ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਲਾਇਆ ਗਿਆ। ਸੰਗਤਾਂ ਨੇ ਇੰਨਾ ਪਿਆਰ ਬਖਸ਼ਿਆ, ਮੈਨੂੰ ਉਮੀਦ ਹੀ ਨਹੀਂ ਸੀ ਹੈਗੀ। ਮੈਂ ਤੇ ਇਹ ਸਮਝਾਂਗਾ, ਜਿਵੇਂ ਮਹਾਂਪੁਰਸ਼ ਬਚਪਨ 'ਚ ਸਾਨੂੰ ਸਿਖਾਉਂਦੇ ਹੁੰਦੇ ਸੀ ਕਿ ਉਦਮ ਕਰਨ ਵਾਲੇ ਦੀ ਲੋੜ ਹੁੰਦੀ ਏ ਵੀ ਅੱਗ ਬਾਲ ਕੇ ਪਤੀਲਾ ਰੱਖ ਦੇਵੇ, ਕਿਸੇ ਨੇ ਪਾਣੀ ਪਾ ਦੇਣਾ, ਕਿਸੇ ਨੇ ਖੰਡ ਪਾ ਦੇਣੀ, ਕਿਸੇ ਨੇ ਪੱਤੀ ਪਾ ਦੇਣੀ, ਕਿਸੇ ਨੇ ਦੁੱਧ, ਚਾਹ ਆਪੇ ਹੀ ਬਣ ਜਾਂਦੀ ਏ। ਇਸ ਲਈ ਤੇ ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਕੇਵਲ ਪਤੀਲਾ ਹੀ ਰੱਖਿਆ ਗਿਆ ਹੈ। ਬਾਕੀ ਸਾਰੀਆਂ ਸ਼ਹਿਰ ਦੀਆਂ ਸੰਸਥਾਵਾਂ ਨੇ, ਸਮਾਜਿਕ, ਧਾਰਮਿਕ ਜਿੰਨੇ ਅਦਾਰੇ ਨੇ, ਹਰੇਕ ਨੇ ਸਾਨੂੰ, ਜਿੰਨੀਆਂ ਸਭਾ ਸੁਸਾਇਟੀਆਂ, ਸਾਰਿਆਂ ਨੇ ਸਾਨੂੰ ਇੰਨਾ ਸਹਿਯੋਗ ਬਖਸ਼ਿਆ ਹੈ। ਹਜੇ ਇੱਕ ਘੰਟਾ ਹਜੇ ਬਾਕੀ ਹੈ ਤੇ ਤਕਰੀਬਨ ਸਾਢੇ ਚਾਰ ਸੌ ਦੇ ਕਰੀਬ ਹਜੇ ਹੋ- ਅਹ ਉਹਦੇ ਤੋਂ ਉੱਪਰ ਹੀ ਨਾਂ ਹੋ ਚੁੱਕੇ ਹੋਏ ਨੇ। ਹਜੇ ਘੰਟੇ 'ਚ ਹੋਰ ਵੀ ਹੋਣੇ ਆ। ਤੇ ਪਰ ਮੈਂ ਸਾਰੀਆਂ ਸਭਾ ਸੁਸਾਇਟੀਆਂ ਦਾ, ਸਾਰੀ ਅਦਾਰਿਆਂ ਦਾ, ਸਾਰੀਆਂ ਹੀ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਦਾ, ਜਿੰਨੇ ਲੀਡਰ ਸਾਹਿਬਾਨ ਆਏ, ਸਭਨਾਂ ਦਾ ਸ਼ੁਕਰਾਨਾ ਕਰਦਾ ਵਾਂ ਕਿ ਆਪ ਜੀ ਨੇ ਇੰਨਾ ਪਿਆਰ ਬਖਸ਼ਿਆ। ਗੁਰੂ ਨਾਨਕ ਨੇ ਐਸਾ ਰੰਗ ਭਰਿਆ ਹੈ ਆਪਣੀ ਸਿੱਖੀ ਵਿੱਚ ਕਿ ਲੋਕੀ ਹੋਰਡਿੰਗ ਵੇਖ ਵੇਖ ਕੇ ਵੀ ਆਪਣੇ ਆਪ ਪਹੁੰਚ ਰਹੇ ਨੇ ਵੀ ਅਸੀਂ ਦੇਣ ਆਉਣਾ ਹੈ। ਹਜੇ ਵੀ ਸਾਨੂੰ ਕਿੰਨੇ ਫੋਨ ਆ ਰਹੇ ਵੀ ਪੰਜ ਵਜੇ ਤੱਕ ਚੱਲੇਗਾ ਤੇ ਅਸੀਂ ਆ ਰਹੇ ਹਾਂ। ਮੈਂ ਜੀ ਆਇਆਂ ਸਭ ਨੂੰ ਆਖਦਾ, ਮਹਾਂਪੁਰਸ਼ਾਂ ਦਾ ਸ਼ੁਕਰਾਨਾ, ਸਤਿਗੁਰਾਂ ਦੇ ਕਰੋੜਾਂ ਵਾਰੀ ਸ਼ੁਕਰਾਨੇ ਜਿਨ੍ਹਾਂ ਨੇ ਇਸ ਫੁਰਨੇ ਨੂੰ ਅਮਲੀ ਜਾਮੇ ਵਿੱਚ ਅਪਣਾਇਆ ਗਿਆ, ਤੇ ਸਾਰੇ ਸਹਿਯੋਗੀਆਂ ਦਾ ਜਿਨ੍ਹਾਂ ਨੇ ਸੇਵਾਵਾਂ 'ਚ ਹਿੱਸਾ ਪਾਇਆ, ਸਭਨਾਂ ਦਾ ਧੰਨਵਾਦ ਕਰਦਾ ਵਾਂ। ਤੇ ਨਾਲ ਹੀ ਡਾਕਟਰ ਸਾਹਿਬ ਆ ਜਿਨੇ ਇੱਕ ਤੇ ਸਿਵਲ ਹਸਪੀਟਲ, ਗੁਰੂ ਨਾਨਕ ਹਸਪਤਾਲ ਤੋਂ ਟੀਮ ਸਾਰੀ ਆਈ ਹੋਈ ਹੈ, ਇੱਕ ਤਰਨ ਤਾਰਨ ਤੋਂ ਜਿਹੜੀ ਟੀਮ ਆਈ ਹੈ, ਦੋਨਾਂ ਟੀਮਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।